ਚੰਗੀ ਜ਼ਿੰਦਗੀ ਅਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ ਸੱਤਰ gharelu nuskhe। ਨੰਬਰ ਇੱਕ, ਸਵੇਰੇ ਖਾਲੀ ਪੇਟ ਖੀਰਾ ਖਾਣ ਦੇ ਨਾਲ ਮੋਟਾਪਾ ਘੱਟ ਹੋ ਜਾਂਦਾ ਹੈ। ਨੰਬਰ ਦੋ, ਨਿੰਬੂ ਅਤੇ ਖੀਰੇ ਦਾ ਰਸ ਮਿਲਾ ਕੇ ਪੀਣ ਦੇ ਨਾਲ ਚਿਹਰੇ ਦੀ ਸਕਿਨ ਬਿਲਕੁਲ ਸਾਫ਼ ਹੋ ਜਾਂਦੀ ਆ। ਨੰਬਰ ਤਿੰਨ, ਸਰੀਰ ਉੱਪਰ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਦੇ ਨਾਲ ਗੈਸ ਦੀ ਸਮੱਸਿਆ ਖਤਮ ਹੋ ਜਾਂਦੀ ਆ। ਨੰਬਰ ਚਾਰ, ਜੇਕਰ ਪਿਸ਼ਾਬ ਵਿੱਚ ਕੋਈ ਇਨਫੈਕਸ਼ਨ ਹੋ ਜਾਵੇ ਤਾਂ ਰੋਜ਼ਾਨਾ ਫਾਲਸੇ ਦਾ ਜੂਸ ਪੀਆ ਕਰੋ। ਨੰਬਰ ਪੰਜ, ਜਿਨ੍ਹਾਂ ਲੋਕਾਂ ਦੇ ਸਿਰ ਉੱਪਰ ਵਾਲ ਬਹੁਤ ਘੱਟ ਆ, ਉਹਨਾਂ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰ ਦੇ ਉੱਪਰ ਛੋਲਿਆਂ ਦੀ ਦਾਲ ਦਾ ਪਾਣੀ ਲਗਾਉਣਾ ਚਾਹੀਦਾ ਹੈ। ਨੰਬਰ ਛੇ, ਸਫ਼ਰ ਕਰਨ ਦੇ ਨਾਲ ਇਨਸਾਨ ਦਾ ਡਿਪਰੈਸ਼ਨ ਕੰਟਰੋਲ 'ਚ ਰਹਿੰਦਾ। ਨੰਬਰ ਸੱਤ, ਜੇਕਰ ਤੁਹਾਡਾ ਪੇਟ ਵੱਧ ਰਿਹਾ ਹੈ ਤਾਂ ਕੱਚਾ ਫਲਸਾ ਖਾ ਲੈਣ ਦੇ ਨਾਲ ਪੇਟ ਘਟਣ ਲੱਗ ਜਾਂਦਾ। ਨੰਬਰ ਅੱਠ, ਜੇਕਰ ਤੁਹਾਡਾ ਦਿਮਾਗ ਸਹੀ ਤਰ੍ਹਾਂ ਕੰਮ ਨਹੀਂ ਕਰਦਾ ਤਾਂ ਤੁਸੀਂ ਰੋਜ਼ਾਨਾ ਚਾਰ ਬਦਾਮ ਖਾ ਲਿਆ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਦਿਮਾਗ ਨੂੰ ਤਾਕਤ ਮਿਲੇਗੀ। ਨੰਬਰ ਨੌ, ਬੱਚਿਆਂ ਦੇ ਪੇਟ ਦੇ ਕੀੜੇ ਖਤਮ ਕਰਨ ਦੇ ਲਈ ਉਹਨਾਂ ਨੂੰ ਰੋਜ਼ਾਨਾ ਖਾਲੀ ਪੇਟ ਇੱਕ ਖਜੂਰ ਖਵਾ ਦੇਣੀ ਚਾਹੀਦੀ ਆ। ਇਸ ਦੇ ਨਾਲ ਉਹਨਾਂ ਦੇ ਪੇਟ ਦੇ ਕੀੜੇ ਬਿਲਕੁਲ ਖਤਮ ਹੋ ਜਾਣਗੇ। ਨੰਬਰ ਦਸ, ਜੇਕਰ ਤੁਸੀਂ ਆਪਣਾ ਮੋਟਾਪਾ ਘਟਾਉਣਾ ਚਾਹੁੰਦੇ ਹੋ ਤਾਂ ਰੋਟੀ ਦੇ ਹਰ ਇੱਕ ਟੁਕੜੇ ਨੂੰ ਬੱਤੀ ਵਾਰ ਚਬਾ ਕੇ ਖਾਓ, ਯਾਨੀ ਕਿ ਰੋਟੀ ਚਿੱਥ ਚਿੱਥ ਕੇ ਖਾਓ। ਨੰਬਰ ਗਿਆਰਾਂ, ਸਾਬੂਦਾਣੇ ਰਾਤ ਦੇ ਸਮੇਂ ਸ਼ਹਿਦ ਵਿੱਚ ਡੁਬੋ ਕੇ ਖਾ ਲੈਣ ਦੇ ਨਾਲ ਸਰੀਰ ਦੀ ਤਾਕਤ ਵੱਧਦੀ ਆ। ਨੰਬਰ ਬਾਰਾਂ, ਰੋਜ਼ਾਨਾ ਦੇਸੀ ਕਿੱਕਰ ਦੀ ਦਾਤਣ ਕਰਨ ਦੇ ਨਾਲ ਦੰਦਾਂ ਦੀ ਹਰ ਸਮੱਸਿਆ ਦੂਰ ਹੋ ਜਾਂਦੀ ਆ। ਨੰਬਰ ਤੇਰਾਂ, ਕਮਰ ਦਰਦ ਤੋਂ ਰਾਹਤ ਪਾਉਣ ਦੇ ਲਈ ਥੋੜ੍ਹੇ ਜਿਹੇ ਉਬਲੇ ਪਾਣੀ ਵਿੱਚ ਥੋੜ੍ਹਾ ਜਿਹਾ ਸੁੱਕਾ ਅਦਰਕ ਮਿਲਾ ਕੇ ਕਾੜ੍ਹਾ ਬਣਾ ਕੇ ਪੀਓ, ਕਮਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਚੌਦਾਂ, ਰਾਤ ਨੂੰ ਸੌਂਦੇ ਸਮੇਂ ਪੈਰਾਂ ਦੀਆਂ ਤਲੀਆਂ 'ਤੇ ਦੇਸੀ ਘਿਓ ਦੀ ਮਾਲਿਸ਼ ਕਰਨ ਦੇ ਨਾਲ ਪੈਰਾਂ ਦਾ ਸੁੰਨਾਪਣ ਦੂਰ ਹੋ ਜਾਂਦਾ ਗਾ। ਨਾਲ ਹੀ ਇਹਦੇ ਹੋਰ ਵੀ ਬਹੁਤ ਫਾਇਦੇ ਨੇ। ਨੰਬਰ ਪੰਦਰਾਂ, ਰਾਤ ਨੂੰ ਸੌਂਦੇ ਸਮੇਂ ਚਾਰ ਚਮਚ ਦੇਸੀ ਘਿਓ ਵਿੱਚ ਥੋੜ੍ਹਾ ਜਿਹਾ ਕੇਸਰ ਮਿਲਾ ਕੇ ਖਾਣ ਦੇ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਂਦੀ ਆ। ਨੰਬਰ ਸੋਲਾਂ, ਜੇਕਰ ਤੁਹਾਡੇ ਸਿਰ ਦਾ ਦਰਦ ਠੀਕ ਨਾ ਹੋ ਰਿਹਾ ਹੋਵੇ ਤਾਂ ਤੁਲਸੀ ਦੇ ਪੱਤਿਆਂ ਦਾ ਰਸ ਅਦਰਕ ਵਿੱਚ ਮਿਲਾ ਕੇ ਮੱਥੇ ਉੱਪਰ ਲੇਪ ਕਰ ਲਓ ਤੇ ਥੋੜ੍ਹਾ ਜਿਹਾ ਰਸ ਪੀ ਵੀ ਲਓ, ਇਸ ਦੇ ਨਾਲ ਦਰਦ ਬਿਲਕੁਲ ਠੀਕ ਹੋ ਜਾਵੇਗਾ। ਨੰਬਰ ਸਤਾਰਾਂ, ਕੰਨ ਦੇ ਦਰਦ ਤੋਂ ਛੁਟਕਾਰਾ ਪਾਉਣ ਦੇ ਲਈ ਸਰ੍ਹੋਂ ਦੇ ਤੇਲ ਵਿੱਚ ਇੱਕ ਚਮਚ ਅਜਵਾਇਣ ਮਿਲਾ ਕੇ ਗੈਸ ਉੱਪਰ ਗਰਮ ਕਰ ਲਓ ਤੇ ਇਸ ਨੂੰ ਬਾਅਦ ਵਿੱਚ ਬੂੰਦ-ਬੂੰਦ ਕਰਕੇ ਆਪਣੇ ਕੰਨ ਵਿੱਚ ਤਿੰਨ ਵਾਰ ਪਾਓ। ਇਸ ਤਰ੍ਹਾਂ ਕਰਨ ਦੇ ਨਾਲ ਕੰਨ ਦੇ ਦਰਦ ਤੋਂ ਰਾਹਤ ਮਿਲੇਗੀ। ਨੰਬਰ ਅਠਾਰਾਂ, ਪੇਟ ਦੇ ਭਾਰ ਸੌਣ ਵਾਲਾ ਵਿਅਕਤੀ ਜਲਦੀ ਬੁੱਢਾ ਹੋ ਜਾਂਦਾ। ਨੰਬਰ ਉੱਨੀ, ਕਬਜ਼ ਨਾ ਖੁੱਲ੍ਹ ਰਹੀ ਹੋਵੇ ਤਾਂ ਕਾਲੇ ਸ਼ਹਿਤੂਤ ਖਾਣ ਦੇ ਨਾਲ ਕਬਜ਼ ਖੁੱਲ੍ਹ ਜਾਂਦੀ ਆ। ਨੰਬਰ ਵੀਹ, ਸਲਾਦ ਵਿੱਚ ਪੱਤਾ ਗੋਭੀ ਦੇ ਪੱਤਿਆਂ ਨੂੰ ਚਬਾ ਚਬਾ ਕੇ ਖਾਣ ਦੇ ਨਾਲ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਂਦਾ। ਨੰਬਰ ਇੱਕੀ, ਅਦਰਕ ਦੇ ਨਾਲ ਦਮੇ ਦੀ ਸਮੱਸਿਆ ਤੋਂ ਰਾਹਤ ਮਿਲਦੀ ਆ। ਨੰਬਰ ਬਾਈ, ਜ਼ਿਆਦਾ ਨੰਗੇ ਪੈਰੀਂ ਚੱਲਣ ਦੇ ਨਾਲ ਪੈਰਾਂ ਦੀਆਂ ਤਲੀਆਂ ਵਿੱਚ ਤਾਕਤ ਆ ਜਾਂਦੀ ਆ। ਨੰਬਰ ਤੇਈ, ਸਿਰ ਉੱਪਰ ਨਮਕ ਵਾਲਾ ਪਾਣੀ ਪਾਉਣ ਦੇ ਨਾਲ ਸਿਰ ਦੀਆਂ ਜੂਆਂ ਬਿਲਕੁਲ ਖਤਮ ਹੋ ਜਾਂਦੀਆਂ ਨੇ। ਨੰਬਰ ਚੌਵੀ, ਅਖਰੋਟ ਖਾਣ ਵਾਲੇ ਇਨਸਾਨ ਨੂੰ ਕਦੇ ਵੀ ਸਾਹ ਦੀ ਕੋਈ ਤਕਲੀਫ ਨਹੀਂ ਹੁੰਦੀ। ਨੰਬਰ ਪੱਚੀ, ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਪਿਆਜ਼ ਅਤੇ ਲਸਣ ਖਾਓ ਅਤੇ ਇੱਕ ਸੇਬ ਵੀ ਖਾਓ। ਨੰਬਰ ਛੱਬੀ, ਬੱਕਰੀ ਦੇ ਦੁੱਧ ਨਾਲ ਬਦਾਮ ਖਾਣ ਦੇ ਨਾਲ ਯਾਦਦਾਸ਼ਤ ਤੇਜ਼ ਹੋ ਜਾਂਦੀ ਆ। ਨੰਬਰ ਸਤਾਈ, ਚਾਹ ਦੇ ਉੱਪਰ ਦੀ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ, ਨਹੀਂ ਤਾਂ ਤੁਹਾਡੇ ਸਰੀਰ ਲਈ ਇਹ ਬਹੁਤ ਜ਼ਿਆਦਾ ਨੁਕਸਾਨ ਕਰੇਗਾ। ਨੰਬਰ ਅਠਾਈ, ਖਾਣਾ ਖਾਣ ਤੋਂ ਬਾਅਦ ਇੱਕ ਵੱਡੀ ਇਲਾਇਚੀ ਖਾਣ ਦੇ ਨਾਲ ਤੁਹਾਡਾ ਖਾਣਾ ਜਲਦੀ ਹਜ਼ਮ ਹੋ ਜਾਏਗਾ ਅਤੇ ਮੂੰਹ ਦੀ ਬਦਬੂ ਵੀ ਦੂਰ ਹੋ ਜਾਂਦੀ ਆ। ਨੰਬਰ ਉਨੱਤੀ, ਅਦਰਕ ਅਤੇ ਨਿੰਬੂ ਦਾ ਰਸ ਰੋਜ਼ ਰੋਜ਼ਾਨਾ ਪੀਣ ਦੇ ਨਾਲ ਵਜ਼ਨ ਤੇਜ਼ੀ ਨਾਲ ਘੱਟ ਜਾਂਦਾ ਹੈ। ਨੰਬਰ ਤੀਹ, ਐਲੋਵੀਰਾ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਆਪਣੇ ਚਿਹਰੇ ਤੇ ਲਗਾਓ, ਚਿਹਰੇ ਦੇ ਦਾਗ ਧੱਬੇ ਬਿਲਕੁਲ ਦੂਰ ਹੋ ਜਾਣਗੇ। ਨੰਬਰ ਇਕੱਤੀ, ਛੋਲਿਆਂ ਦੀ ਦਾਲ ਅਕਸਰ ਹੀ ਖਾਂਦੇ ਰਿਹਾ ਕਰੋ ਕਿਉਂਕਿ ਇਹ ਤੁਹਾਡੇ ਖੂਨ ਸੰਚਾਰ ਨੂੰ ਬਿਹਤਰ ਕਰਦੀ ਆ। ਨੰਬਰ ਬੱਤੀ, ਸਵੇਰ ਦੇ ਸਮੇਂ ਹਰੇ ਘਾਹ ਉੱਪਰ ਬੈਠ ਕੇ ਲੰਮੇ ਲੰਮੇ ਸਾਹ ਲੈਣ ਦੇ ਨਾਲ ਦਿਲ ਦੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਆ। ਨੰਬਰ ਤੇਤੀ, ਜਿਨ੍ਹਾਂ ਲੋਕਾਂ ਦਾ ਪੇਟ ਸਾਫ਼ ਨਾ ਰਹਿੰਦਾ ਹੋਵੇ ਉਹ ਦੁੱਧ ਦੇ ਨਾਲ ਸੁੱਕੇ ਅਦਰਕ ਦਾ ਚੂਰਨ ਦਾ ਇਸਤੇਮਾਲ ਕਰਨ। ਨੰਬਰ ਚੌਂਤੀ, ਬੱਚਿਆਂ ਦੇ ਗਲ ਵਿੱਚ ਚਾਂਦੀ ਦੀ ਚੇਨ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਦੇ ਨਾਲ ਪੜ੍ਹਾਈ ਵਿੱਚ ਉਹਨਾਂ ਦਾ ਦਿਮਾਗ ਤੇਜ਼ ਹੋ ਜਾਂਦਾ ਹੈ, ਨਾਲ ਹੀ ਬਿਮਾਰੀ ਤੋਂ ਵੀ ਉਹ ਕਾਫੀ ਹੱਦ ਤੱਕ ਬਚੇ ਰਹਿੰਦੇ ਆ। ਨੰਬਰ ਪੈਂਤੀ, ਰਾਤ ਦੇ ਸਮੇਂ ਭਿਉਂਇਆ ਹੋਇਆ ਅੱਧਾ ਚਮਚ ਕੱਚਾ ਜੀਰਾ ਸਵੇਰੇ ਖਾਲੀ ਪੇਟ ਚਬਾ ਕੇ ਉੱਪਰ ਦੀ ਉਸਦਾ ਪਾਣੀ ਪੀਣ ਦੇ ਨਾਲ ਤੇਜ਼ਾਬ ਬਣਨ ਦੀ ਸਮੱਸਿਆ ਜੜ੍ਹ ਤੋਂ ਖਤਮ ਕੀਤੀ ਜਾਂਦੀ ਆ। ਨੰਬਰ ਛੱਤੀ, ਰਾਤ ਦੇ ਸਮੇਂ ਚਿਹਰੇ ਉੱਪਰ ਦਹੀਂ ਦੀ ਮਸਾਜ ਕਰਨ ਦੇ ਨਾਲ ਚਿਹਰੇ ਦੀਆਂ ਝੁਰੜੀਆਂ ਬਿਲਕੁਲ ਖਤਮ ਹੋ ਜਾਂਦੀਆਂ ਨੇ। ਨੰਬਰ ਸੈਂਤੀ, ਜੇਕਰ ਤੁਹਾਡੇ ਗੋਡਿਆਂ ਦੀ ਗਰੀਸ ਖਤਮ ਹੋ ਗਈ ਹੋਵੇ ਤਾਂ ਹਾਰ ਸ਼ਿੰਗਾਰ ਦੇ ਦਰਖਤ ਦੇ ਬਾਰਾਂ ਪੱਤਿਆਂ ਨੂੰ ਕੁੱਟ ਕੇ ਇੱਕ ਗਲਾਸ ਪਾਣੀ ਵਿੱਚ ਉਬਾਲ ਲਓ ਅਤੇ ਜਦੋਂ ਇਹ ਪਾਣੀ ਦਾ ਚੌਥਾ ਹਿੱਸਾ ਬਚ ਜਾਵੇ, ਇਸ ਨੂੰ ਠੰਡਾ ਕਰਕੇ ਛਾਣ ਕੇ ਤਿੰਨ ਮਹੀਨਿਆਂ ਵਿੱਚ ਪੂਰੀ ਤਰ੍ਹਾਂ ਗਰੀਸ ਬਣਨੀ ਸ਼ੁਰੂ ਹੋ ਜਾਵੇਗੀ, ਇਸ ਨੂੰ ਤੁਸੀਂ ਪੀ ਲਓ। ਨੰਬਰ ਅਠੱਤੀ, ਛੁਹਾਰੇ ਖਾਣ ਦੇ ਨਾਲ ਪਾਚਨ ਸ਼ਕਤੀ ਮਜ਼ਬੂਤ ਹੁੰਦੀ ਆ। ਛੁਹਾਰਿਆਂ ਦੀ ਗੁੱਦ ਨੂੰ ਦੁੱਧ ਵਿੱਚ ਉਬਾਲੋ ਤੇ ਠੰਡਾ ਹੋਣ ਤੋਂ ਬਾਅਦ ਮਿਕਸਰ ਵਿੱਚ ਪੀਸ ਕੇ ਪੀ ਲੈਣ ਦੇ ਨਾਲ ਭੁੱਖ ਨਾ ਲੱਗਣ ਦੀ ਸਮੱਸਿਆ ਵੀ ਖਤਮ ਹੋ ਜਾਂਦੀ ਆ। ਇਸ ਦੇ ਨਾਲ ਤੁਹਾਡੇ ਵਜ਼ਨ ਨੂੰ ਵਧਾਉਣ ਵਿੱਚ ਵੀ ਮਦਦ ਮਿਲੇਗੀ। ਨੰਬਰ ਉਨਤਾਲੀ, ਦਲੀਏ ਵਿੱਚ ਅੰਜੀਰ ਪਾ ਕੇ ਖਾਣ ਦੇ ਨਾਲ ਤੁਹਾਡੀ ਵੱਧਦੀ ਉਮਰ ਦਾ ਅਸਰ ਘੱਟ ਕੀਤਾ ਜਾ ਸਕਦਾ। ਨੰਬਰ ਚਾਲੀ, ਧਨੀਏ ਅਤੇ ਜੀਰੇ ਦਾ ਕਾੜ੍ਹਾ ਬਣਾ ਕੇ ਪੀਣ ਦੇ ਨਾਲ ਤੁਹਾਡੀ ਪਾਚਨ ਸ਼ਕਤੀ ਵਧੀਆ ਹੋ ਜਾਂਦੀ ਆ। ਨੰਬਰ ਇਕਿਆਲੀ, ਸਰਦੀਆਂ ਦੇ ਮੌਸਮ ਵਿੱਚ ਸੇਬ, ਸੰਤਰਾ, ਨਾਸ਼ਪਾਤੀ, ਪਪੀਤੇ ਵਰਗੇ ਮੌਸਮੀ ਫਲ ਖਾਣੇ ਚਾਹੀਦੇ ਆ। ਇਸ ਨਾਲ ਇਮਿਊਨ ਸਿਸਟਮ ਵਧੀਆ ਰਹਿੰਦਾ। ਨੰਬਰ ਬਿਆਲੀ, ਮੱਝ ਦਾ ਕੱਚਾ ਦੁੱਧ ਪੀਣ ਦੇ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਗਾ। ਨੰਬਰ ਤਰਤਾਲੀ, ਜਿਨ੍ਹਾਂ ਲੋਕਾਂ ਨੂੰ ਬਲੱਡ ਪ੍ਰੈਸ਼ਰ ਘੱਟ ਹੋਣ ਦੀ ਸਮੱਸਿਆ, ਉਹ ਨਾਸ਼ਤੇ ਵਿੱਚ ਖਜੂਰ ਦਾ ਸੇਵਨ ਕਰਨ। ਨੰਬਰ ਚੁਤਾਲੀ, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਜੀਰਾ ਪੀਸ ਕੇ ਸ਼ਹਿਦ ਦੇ ਨਾਲ ਚੱਟ ਲਓ। ਇਸ ਤਰ੍ਹਾਂ ਕਰਨ ਦੇ ਨਾਲ ਪੇਟ ਦਰਦ ਤੋਂ ਰਾਹਤ ਮਿਲੇਗੀ। ਨੰਬਰ ਪੰਤਾਲੀ, ਜੋ ਔਰਤਾਂ ਆਪਣੇ ਵਾਲਾਂ ਨੂੰ ਬੰਨ੍ਹ ਕੇ ਰੱਖਦੀਆਂ ਨੇ, ਉਹਨਾਂ ਦੇ ਦਿਮਾਗ ਨੂੰ ਤਾਕਤ ਮਿਲਦੀ ਆ। ਇਸ ਦੇ ਨਾਲ ਹੀ ਉਹਨਾਂ ਦੇ ਵਾਲ ਵੀ ਘੱਟ ਝੜਦੇ ਨੇ। ਨੰਬਰ ਛਿਆਲੀ, ਰੋਜ਼ਾਨਾ ਖਾਲੀ ਪੇਟ ਇੱਕ ਚਮਚ ਇਮਲੀ ਦੇ ਪੱਤਿਆਂ ਦੀ ਚਟਨੀ ਬਣਾ ਕੇ ਜ਼ਰੂਰ ਖਾਓ। ਇਸ ਦੇ ਨਾਲ ਭੁੱਖ ਵੀ ਵੱਧ ਲੱਗੇਗੀ ਅਤੇ ਖਾਣਾ ਵੀ ਜਲਦੀ ਹਾਜ਼ਮ ਹੋ ਜਾਵੇਗਾ। ਨੰਬਰ ਸੰਤਾਲੀ, ਉਬਲੇ ਹੋਏ ਛੋਲਿਆਂ ਦੀ ਰੋਟੀ ਜਾਂ ਫਿਰ ਭੁੰਨੇ ਹੋਏ ਛੋਲਿਆਂ ਦੀ ਦਾਲ ਖਾਣ ਦੇ ਨਾਲ ਪਾਚਨ ਸ਼ਕਤੀ ਮਜ਼ਬੂਤ ਹੁੰਦੀ ਹੈ ਅਤੇ ਦਿਮਾਗ ਨੂੰ ਵੀ ਤਾਕਤ ਮਿਲਦੀ ਹੈ। ਨੰਬਰ ਅਠਤਾਲੀ, ਨਿੰਬੂ ਅਤੇ ਪਿਆਜ਼ ਦਾ ਰਸ ਠੰਡੇ ਪਾਣੀ ਵਿੱਚ ਮਿਲਾ ਕੇ ਪੀਣ ਦੇ ਨਾਲ ਕਾਫੀ ਲਾਭ ਮਿਲਦਾ। ਨੰਬਰ ਉਣੰਜਾ, ਪਾਣੀ ਵਿੱਚ ਅਦਰਕ ਉਬਾਲ ਕੇ ਪੀਣ ਦੇ ਨਾਲ ਜੋੜਾਂ ਦਰਦ ਤੋਂ ਆਰਾਮ ਮਿਲਦਾ। ਨੰਬਰ ਪੰਜਾਹ, ਜੇਕਰ ਤੁਹਾਨੂੰ ਲਗਾਤਾਰ ਚੱਕਰ ਆ ਰਹੇ ਹੋਣ ਤਾਂ ਕਾਲੇ ਨਮਕ ਵਾਲਾ ਪਾਣੀ ਦਾ ਗਰਾਰਾ ਕਰ ਲਓ, ਚੱਕਰ ਆਉਣੇ ਬੰਦ ਹੋ ਜਾਣਗੇ। ਨੰਬਰ ਇਕਵੰਜਾ, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਦੇ ਉੱਪਰ ਗੁਲਾਬ ਦਾ ਅਰਕ ਲਗਾਉਣ ਦੇ ਨਾਲ ਤੁਹਾਡੇ ਚਿਹਰੇ ਤੇ ਬੁਢਾਪਾ ਨਜ਼ਰ ਨਹੀਂ ਆਵੇਗਾ। ਨੰਬਰ ਬਵੰਜਾ, ਜੇਕਰ ਬੁਖਾਰ ਹੋ ਗਿਆ ਹੋਵੇ ਤਾਂ ਹਿੰਗ ਨੂੰ ਪਾਣੀ ਵਿੱਚ ਮਿਲਾ ਕੇ ਆਪਣੇ ਹੱਥਾਂ ਉੱਪਰ ਲਗਾਉਣ ਦੇ ਨਾਲ ਬੁਖਾਰ ਤੋਂ ਬਹੁਤ ਜਲਦੀ ਆਰਾਮ ਮਿਲਦਾ ਹੈ। ਨੰਬਰ ਤਰਵੰਜਾ, ਜੇਕਰ ਤੁਹਾਨੂੰ ਸਰੀਰ ਵਿੱਚ ਆਇਰਨ ਦੀ ਕਮੀ ਆ ਤਾਂ ਤੁਹਾਨੂੰ ਰੋਜ਼ਾਨਾ ਪੋਹਾ ਖਾਣਾ ਚਾਹੀਦਾ ਗਾ। ਇਸ ਦੇ ਨਾਲ ਤੁਹਾਡੀ ਆਇਰਨ ਦੀ ਕਮੀ ਪੂਰੀ ਹੋ ਜਾਂਦੀ ਆ। ਨੰਬਰ ਚੁਰੰਜਾ, ਮੇਥੀ ਦੇ ਪੱਤਿਆਂ ਨੂੰ ਪੀਸ ਕੇ ਚਿਹਰੇ ਉੱਪਰ ਲਗਾਉਣ ਦੇ ਨਾਲ ਦਾਗ ਮੁਹਾਸੇ ਦੂਰ ਹੋ ਜਾਂਦੇ ਆ ਤੇ ਚਿਹਰਾ ਵੀ ਨਿਖਰ ਜਾਂਦਾ। ਨੰਬਰ ਪਚਵੰਜਾ, ਹਲਦੀ ਅਤੇ ਦੁੱਧ ਦਾ ਮਿਸ਼ਰਣ ਬਣਾ ਕੇ ਪੀਣ ਦੇ ਨਾਲ ਸਰਦੀਆਂ ਦੇ ਮੌਸਮ ਵਿੱਚ ਬਹੁਤ ਜ਼ਿਆਦਾ ਫਾਇਦਾ ਮਿਲਦਾ। ਨੰਬਰ ਛਪੰਜਾ, ਗਰਮ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰਨ ਦੇ ਨਾਲ ਗਲੇ ਦੀਆਂ ਸਮੱਸਿਆਵਾਂ ਤੋਂ ਨਿਜਾਤ ਮਿਲਦੀ ਆ। ਨੰਬਰ ਸਤਵੰਜਾ, ਸ਼ਹਿਦ ਅਤੇ ਨਿੰਬੂ ਦੇ ਰਸ ਨੂੰ ਮਿਲਾ ਕੇ ਪੀਣ ਦੇ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ ਅਠਵੰਜਾ, ਤ੍ਰਿਫਲਾ ਪਾਊਡਰ ਰਾਤ ਨੂੰ ਸੌਣ ਤੋਂ ਪਹਿਲਾਂ ਲੈਣ ਦੇ ਨਾਲ ਪਾਚਨ ਕਿਰਿਆ ਠੀਕ ਰਹਿੰਦੀ ਆ। ਨੰਬਰ ਉਣਾਹਠ, ਮੇਥੀ ਦਾਣੇ ਨੂੰ ਰਾਤ ਨੂੰ ਭਿਉਂ ਕੇ ਸਵੇਰੇ ਖਾਣ ਦੇ ਨਾਲ ਡਾਇਬਟੀਜ਼ ਤੋਂ ਰਾਹਤ ਮਿਲਦੀ ਆ। ਨੰਬਰ ਸੱਠ, ਸ਼ਹਿਦ ਅਤੇ ਦਹੀਂ ਦਾ ਮਿਸ਼ਰਣ ਚਿਹਰੇ ਤੇ ਲਗਾਉਣ ਦੇ ਨਾਲ ਤਵਚਾ ਚਮਕਣ ਲੱਗ ਜਾਂਦੀ ਆ। ਨੰਬਰ ਇਕਾਹਠ, ਸੇਬ ਦਾ ਸਿਰਕਾ ਪੀਣ ਦੇ ਨਾਲ ਤੁਹਾਡਾ ਵਜ਼ਨ ਘੱਟ ਹੋ ਜਾਂਦਾ ਹੈ। ਨੰਬਰ ਬਾਹਠ, ਹਰੜਾਂ ਦਾ ਚੂਰਨ ਕਬਜ਼ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ, ਇਸ ਲਈ ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਆ ਤਾਂ ਇਹ ਜ਼ਰੂਰ ਲਓ। ਨੰਬਰ ਤਰੇਹਠ, ਤੁਲਸੀ ਦੇ ਪੱਤਿਆਂ ਨੂੰ ਪੀਸ ਕੇ ਚਿਹਰੇ ਉੱਪਰ ਲਗਾਉਣ ਦੇ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਆ। ਨੰਬਰ ਚੌਂਹਠ, ਅਸ਼ਵਗੰਧਾ ਚੂਰਨ ਸੌਣ ਤੋਂ ਪਹਿਲਾਂ ਲੈਣ ਦੇ ਨਾਲ ਨੀਂਦ ਵਧੀਆ ਆਉਂਦੀ ਆ। ਨੰਬਰ ਪੈਂਹਠ, ਅਜਵਾਇਣ ਅਤੇ ਜੀਰੇ ਦਾ ਕਾੜਾ ਗੈਸ ਦੀ ਸਮੱਸਿਆ ਤੋਂ ਨਿਜਾਤ ਦਿਵਾਉਂਦਾ ਹੈ। ਨੰਬਰ ਛਿਆਹਠ, ਅਮਰੂਦ ਦੇ ਪੱਤਿਆਂ ਦਾ ਕਾੜਾ ਬੁਖਾਰ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਆ। ਨੰਬਰ ਸਤਾਹਠ, ਖੀਰੇ ਅਤੇ ਦਹੀਂ ਦਾ ਮਿਸ਼ਰਣ ਚਿਹਰੇ ਤੇ ਲਗਾਉਣ ਦੇ ਨਾਲ ਤਵਚਾ ਨੂੰ ਬਹੁਤ ਜ਼ਿਆਦਾ ਠੰਡਕ ਮਿਲਦੀ ਆ। ਨੰਬਰ ਅਠਾਹਠ, ਅਨਾਰ ਦਾ ਰਸ ਪੀਣ ਦੇ ਨਾਲ ਦਿਲ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਘੱਟ ਜਾਂਦੀਆਂ ਨੇ। ਨੰਬਰ ਉਣਹੱਤਰ, ਮਿਸ਼ਰੀ ਅਤੇ ਸੌਂਠ ਦਾ ਚੂਰਨ ਜੇਕਰ ਤੁਸੀਂ ਖਾਣਾ ਖਾਣ ਤੋਂ ਬਾਅਦ ਖਾ ਲੈਂਦੇ ਹੋ ਤਾਂ ਇਸ ਦੇ ਨਾਲ ਤੁਹਾਡੀ ਸਿਹਤ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਨੰਬਰ ਸੱਤਰ, ਖੁਰਕ ਦੇ ਲਈ ਨਿੰਮ ਦੇ ਪੱਤਿਆਂ ਦਾ ਪੇਸਟ ਬਣਾ ਕੇ ਲਗਾਓ, ਇਸ ਦੇ ਨਾਲ ਤੁਹਾਨੂੰ ਆਰਾਮ ਮਿਲੇਗਾ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਦੇ ਲਈ ਸਾਡੇ ਚੈਨਲ sanjhe aagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣਾ ਪਿਆਰ ਸਾਨੂੰ ਇਸੇ ਤਰ੍ਹਾਂ ਦਿੰਦੇ ਰਹੋ। ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ। ਧੰਨਵਾਦ।